ਅਸ਼ਿਆਂ ਦੇ ਖਿਲਾਫ ਕਿੱਡੀ ਵੱਡੀ ਮਿਮ ਜਿਹੜੀ ਚਲਾਈ ਮਾਨ ਸਾਹਿਬ ਦੀ ਸਰਕਾਰ ਨੇ ਹੁਣ ਇਹਨਾਂ ਦੇ ਖਿਲਾਫ ਵੀ ਚਲਾਵਾਂਗੇ ਇਹਨਾਂ ਦੇ ਖਿਲਾਫ ਪਹਿਲਾਂ ਹੀ ਚਲਾ ਦੇ ਸੀ ਪਹਿਲਾਂ ਹੀ ਬਹੁਤ ਸਾਰੇ ਗੈਂਗਸਟਰਾਂ ਨੂੰ ਫੜ-ਫੜ ਕੇ ਜੇਲ੍ਹਾਂ ਚ ਸੁਟਿਆ ਜਿਹੜੇ ਰਹਿ ਗਏ ਆ ਇਹਨਾਂ ਨੂੰ ਵੀ ਸੁਟਾਂਗੇ ਉਹ ਤਾਂ ਸੀਐਮ ਸਾਹਿਬ ਨੇ ਕਈ ਵਾਰ ਕਿਹਾ ਉਸ ਦਿਨ ਕੇਰਦੀয়াল ਸਾਹਿਬ ਨੇ ਵੀ ਕਿਹਾ ਕਿ ਤੁਸੀਂ ਜਾਂ ਤਾਂ ਪੰਜਾਬ ਛੱਡ ਜਾਓ ਤੇ ਜਾਂ ਇੱਧਰ ਮੁਖਤਰਾਤਾ ਚ ਆ ਜਾਓ ਨਹੀਂ ਤੇ ਤੁਹਾਡਾ ਕੋਈ ਬਚਾ ਦੇ ਉਹ ਬਚਾ ਹੋਏਗਾ ਵੀ ਨਹੀਂ ਤੁਸੀਂ ਦੇਖੀ ਜਾਓ ਹਰ ਕੇਸ ਦਾ ਰਿਜ਼ਲਟ ਜਿਹੜਾ ਤੁਹਾਡੇ ਸਾਹਮਣੇ ਆਜੂਗਾ ਕੱਲ ਤੱਕ ਹੀ ਆਜੂਗਾ ਤੁਸੀਂ ਦੇਖਿਓ ਤੁਹਾਨੂੰ ਪਤਾ ਲੱਗ ਜਾਊਗਾ ਵੀ ਕੀ ਹੁੰਦਾ ਜਿਹੜੇ ਵੀ ਬੰਦੇ ਪੰਜਾਬ ਦੀ ਧਰਤੀ ਦੇ ਉੱਤੇ ਅਮਨ ਕਾਨੂੰਨ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਹੈ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੂਗੀ ਉਹ ਦਾ ਇਸ ਪ੍ਰਵਾਦ ਨੂੰ ਹੱਦ ਤੰਦਾ ਜਿਹੜਾ ਅਨਸਾਫ਼ ਦਵਾਵਾਂਗੇ ਪਰ ਪੰਜਾਬ ਚ ਜਿਹੜਾ ਜਮਸਾ ਜ਼ਿਲ੍ਹੇ ਚਮਸਾ ਸ਼ਹਿਰ ਦੇ ਵਿੱਚ ਕਿਸੇ ਨੂੰ ਵੀ ਇਦਾਂ ਦੀ ਕਟਰਾ ਕੰਦੀ ਅਜਾਜਤੀ ਦਿੱਤੀ ਜਾਊਗੀ ਜਾਂ ਜਿਹੜੇ ਦਾਬੇ ਮਾਰਦੇ ਆ ਧਮਕੀਆਂ ਦਿੰਦੇ ਆ ਕੁਫੌਤੀਆ ਬੰਗਦੇ ਆ ਹਰ ਤਰ੍ਹਾਂ ਦੀ ਅਸੀਂ ਕਾਰਵਾਈ ਕਰਾਂਗੇ ਹਰ ਤਰ੍ਹਾਂ ਅਸੀਂ ਪਰਵਾਦ ਦੇ ਨਾਲ ਜਿਹੜਾ ਖੜਿਆ ਬਸ ਮੈਂ ਅਫਸੋਸ ਕਰਨਾ ਹੈ ਇਹ ਉਹਨੂੰ ਬੜਾ ਦੁੱਖ ਹੋਇਆ ਕਿ ਪਰਵਾਦਕ ਝਗੜੇ ਦੇ ਵਿੱਚ ਇੱਕ ਚੰਗੇ ਪਲੇ ਨੌਜਵਾਨ ਦਾ ਜਿਹੜਾ ਉਹ ਕਤਲ ਹੋ ਗਿਆ ਹੈ ਬਹੁਤ ਮਾੜੀ ਗੱਲ ਹੈ ਦਾ ਵਿਵਸਥਾ ਚ 24 ਘੰਟੇ ਤਿੰਨ ਜਗ੍ਹਾ ਤੇ ਸਰ ਗੋਲੀਆਂ ਚੱਲੀਆਂ ਨੇ ਲਾਅ ਐਂਡ ਆਰਡਰ ਕਿੱਥੇ ਸਟੈਂਡ ਕਰ ਰਿਹਾ ਜੀ ਐਸਓ ਨਹੀਂ ਜੀ ਦੇਖੋ ਆ ਤੁਸੀਂ ਕੇਸ ਸਾਡਾ ਸੁਣਿਆ ਕਿ ਪਰਿਵਾਰ ਦਾ ਮਸਲਾ ਮਸਲਾ ਭਾਵੇਂ ਪਰਿਵਾਰ ਦਾ ਜਾਂ ਉਹਦਾ ਜਦੋਂ ਇਦਾਂ ਦੀ ਕਟੜਾ ਹੁੰਦੀ ਆ ਤੇ ਲਾਜ਼ਮੀ ਸਾਨੂੰ ਚਿੰਤਾ ਹੁੰਦੀ ਆ ਸਰਕਾਰ ਨੂੰ ਇਸ ਗੱਲ ਦੀ ਚਿੰਤਾ ਉਹਦ ਅਸੀਂ ਪਹਿਲਾਂ ਵੀ ਜਿਹੜੇ ਬੰਦੇ ਕਾਰਵਾਈ ਕਰਦੇ ਆ ਉਹਨਾਂ ਨੂੰ ਫੜ ਕੇ ਜਿਹੜਾ سزا ਜਿਹੜੀ ਦੇ ਦੇ ਇਸ ਕੇਸ ਦੇ ਵਿੱਚ ਵੀ ਦਾਂਗੇ ਔਰ ਕੱਲ ਜਿਹੜਾ ਦੂਜਾ ਕੇਸ ਹੈ ਉਹਦੇ 'ਚ ਵੀ ਦਾਂਗੇ ਦੋਵਾਂ ਦਾ ਰਿਜ਼ਲਟ ਆਉਣ ਵਾਲਾ ਸਰਕਾਰ ਕੋਈ ਢਿੱਲੀ ਨਹੀਂ ਬੈਠੀ ਸਾਡੀ ਫੋਰਸ ਕਿਤੇ ਢਿੱਲੀ ਨਹੀਂ ਬੈਠੀ ਬਰਾਦ ਦੇ ਨਹੀਂ ਲੱਗੇ ਇਸ ਗੱਲ ਦੇ ਵਿੱਚ ਪਰ ਨਿੱਕੀ ਦੀ ਕੀ ਗਲਤ ਉਹ ਜਿਹੜੀ ਇਹ ਫਾਇਦਮੁਗਰਦਾ ਹੁੰਦੀ ਹੈ ਇਹ ਹੈ ਬਹੁਤ ਮਾੜੀ ਹੈ ਪਰ ਇਹਨੂੰ ਅਸੀਂ ਖਤਮ ਕਰ ਦਾਂਗੇ ਜਲਦੀ ਤੁਸੀਂ ਦੇਖੋਗੇ ਕੇਜਰੀਬਾਲ ਸਾਹਿਬ ਨੇ ਕਰਮਚਾਰੀਆਂ ਚ ਕੈਸੇ ਗੈਂਗਸਟਰ ਨੂੰ ਕਿ ਜੇਕਰ ਉਹ ਜੋ ਪਾਰਟੀ ਜੇਦੀ ਹੈ ਤੇ ਉਹਨਾਂ ਨੂੰ ਛੱਡਣਾ ਪਏਗਾ ਕੀ ਲੱਗਦਾ ਕਿ ਪੰਜਾਬ ਛੱਡਣ ਵਾਸਤੇ ਕੋਈ ਨਾ ਕੋਈ ਵੱਡੀ ਮੁਹਿੰਮ ਚਲਾਉਣੀ ਜ਼ਰੂਰਤ ਹੈ ਬਿਲਕੁਲ ਚਲਾਵਾਂਗੇ ਵੇਖੋ ਅਸੀਂ ਨਸ਼ਿਆਂ ਦੇ ਖਿਲਾਫ ਕਿੰਡੀ ਵੱਡੀ ਮਿਮ ਜਿਹੜੀ ਚਲਾਈ ਮਾਨ ਸਾਹਿਬ ਦੀ ਸਰਕਾਰ ਨੇ ਹੁਣ ਇਹਨਾਂ ਦੇ ਖਿਲਾਫ ਵੀ ਚਲਾਵਾਂਗੇ ਇਹਨਾਂ ਦੇ ਖਿਲਾਫ ਪਹਿਲਾਂ ਹੀ ਚਲਾਦੇ ਸੀ ਪਹਿਲਾਂ ਹੀ ਬਹੁਤ ਸਾਰੇ ਗੈਂਗਸਟਰਾਂ ਨੂੰ ਫੜ-ਫੜ ਕੇ ਜੇਲ੍ਹਾਂ ਚ ਸੁਟਿਆ ਜਿਹੜੇ ਰਹਿ ਗਏ ਆ ਇਹਨਾਂ ਨੂੰ ਵੀ ਸੁਟਾਂਗੇ ਉਹ ਤਾਂ ਸੀਐਮ ਸਾਹਿਬ ਨੇ ਕਈ ਵਾਰ ਕਿਹਾ ਉਸ ਦਿਨ ਕੇਦੀয়াল ਸਾਹਿਬ ਨੇ ਵੀ ਕਿਹਾ ਕਿ ਤੁਸੀਂ ਜਾਂ ਤਾਂ ਪੰਜਾਬ ਛੱਡ ਜਾਓ ਤੇ ਜਾਂ ਇਦਦ ਮੁਖਤਾਰਾ ਚ ਆਜੋ ਨਹੀਂ ਤੇ ਤੁਹਾਡਾ ਕੋਈ ਬਚਾ ਦੇ ਉਹ ਬਚਾ ਹੋਏਗਾ ਵੀ ਨਹੀਂ ਤੁਸੀਂ ਦੇਖੀ ਜਾਓ ਹਰ ਕੇਸ ਦਾ ਰਿਜ਼ਲਟ ਜਿਹੜਾ ਤੁਹਾਡੇ ਸਾਹਮਣੇ ਆਜੂਗਾ ਕੱਲ ਤੱਕ ਹੀ ਆਜੂਗਾ ਤੁਸੀਂ ਦੇਖਿਓ ਤੁਹਾਨੂੰ ਪਤਾ ਲੱਗ ਜਾਊਗਾ ਵੀ ਕੀ ਹੁੰਦਾ ਪਰਿਵਾਰ ਦੀ ਕੀ ਮੰਗ ਹੈ ਜੀ ਪਰਿਵਾਰ ਨੇ ਕੀ ਮੰਗੀ ਨਹੀਂ ਪਰਿਵਾਰ ਨੇ ਤੇਹੀ ਮੰਗ ਕੀਤੀ ਆ ਕਿ ਜਿਹੜੀ ਸਜ਼ਾ ਆ ਉਹ ਮਿਲਣੀ ਚਾਹੀਦੀ ਹੈ ਜਿਹੜੇ ਬੰਦੇ ਨੇ ਇਹ ਕੰਮ ਕੀਤਾ ਪਰ ਬੜਾ ਮਾਨਦਾਰ ਪਰਿਵਾਰ ਹੈ ਉਹਨਾਂ ਨੇ ਨਾਲ ਇਹ ਦੱਸ ਵੀ ਦਿੱਤਾ ਕਿ ਸਾਡੀ ਪਰਿਵਾਰ ਝਗੜੇ ਕਰਕੇ ਹੋਇਆ ਪਰ ਕੁਛ ਵੀ ਆ ਪਰਿਵਾਰ ਦੀ ਮੰਗ ਇਹ ਆ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਉਹ ਅਸੀਂ ਸਜਾ ਜਿਹੜੀ ਆ ਉਹਨਾਂ ਨੂੰ ਦਵਾਂਗੇ ਭਾਵੇਂ ਜੋ ਮੱਦੀ ਹੋ ਜੇ ਸਲਾਖਾਂ ਦੇ ਪਿੱਛੇ ਜਿਹੜੇ ਬੰਦਿਆਂ ਨੇ ਹਮਲਾ ਕੀਤਾ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਜੂਤ ਜਿਹੜਾ ਸੁੱਟਾ ਹਾਂਜੀ ਸਰ ਬੰਗਿਆ ਤਾਂ ਵਿੱਚ ਵੀ ਜਿਸ ਤਰ੍ਹਾਂ ਨੌਜਵਾਨ ਦਾ ਕਤਲ ਹੋਇਆ ਕੀ ਸ਼ਿਸ਼ਾ ਵਿੱਚ ਜਿਹੜਾ ਆਕੂ ਉਹਦੇ ਮੁੰਡੇ ਦਾ ਵੀ ਇਸ ਤਰ੍ਹਾਂ ਹੀ ਪਹਿਲੇ 2 ਦਿਨ ਤੋਂ ਹੋਈ ਆ ਇਦਾਂ ਦੀ ਗੱਲ ਪਤਾ ਹੀ ਆਹ ਘਟਨਾ ਨੂੰ ਬਹੁਤ ਸੀਰੀਅਸ ਲਿਆ ਉਹ ਦੱਸ ਸੀ ਕਿਸੇ ਨੂੰ ਵੀ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਖਰਾਬ ਕਰਦੀ ਅਜਾਜ ਨਹੀਂ ਦਵਾਂਗੇ ਔਰ ਜਿੱਦਾਂ ਦੀ ਮਰਜ਼ੀ ਸਾਨੂੰ ਲੜਾਈ ਲੜਨੀ ਪਏ ਜੋ ਮਰਜ਼ੀ ਕਰਨਾ ਪਏ ਪੰਜਾਬ ਦੇ ਹਰ ਸ਼ਹਿਰੀ ਦੀ ਜਾਨ ਮਾਲ ਦੀ ਰਾਖੀ ਕਰਨਾ ਸਾਡੀ ਡਿਊਟੀ ਆ ਸਾਡੀ ਸਰਕਾਰ ਦੀ ਡਿਊਟੀ ਆ ਮਾਨ ਸਾਹਿਬ ਦੀ ਸਰਕਾਰ ਦੀ ਡਿਊਟੀ ਆ ਉਹ ਡਿਊਟੀ ਅਸੀਂ ਕਰਾਂਗੇ ਉਹ ਜਿਹੜਾ ਵੀ ਬੰਦਾ ਜਿਹੜਾ ਗੁੰਡਾ ਗੈਂਗਸਟਰ ਕੋਈ ਆਵਾਜ਼ਾ ਕਰਦਾ ਜਿਹੜਾ ਪੰਜਾਬ ਚ ਇਦਾਂ ਦੀ ਕਾਰਵਾਈ ਕਰੂਗਾ ਸਾਤ ਉਹਦੇ ਖਿਲਾਫ ਸਖਤ ਡਟ ਕੇ ਕਰਾਂਗੇ